ਜਿਹੜੇ ਬੰਦੇ ਪੈਸੇ ਦੇ ਨਾਲ, ਵਿਕਾਸ ਦੇ ਨਾਲ, ਜਿਨ੍ਹਾਂ ਨੇ ਆਪਣੇ ਦਿਮਾਗ ਦਾ ਵਿਕਾਸ ਕੀਤਾ, ਉਹਨਾਂ ਦੀ ਅੱਜ ਤੱਕ ਦੁਨੀਆ ਦੀ ਕੋਈ ਵੀ ਤਾਕਤ ਉਹਨਾਂ ਨੂੰ ਕਰੋੜਪਤੀ ਬਣਨ ਤੋਂ, ਜਾਂ ਮੈਂ ਕਹਾਂ ਦੌਲਤਮੰਦ ਬਣਨ ਤੋਂ, ਜਾਂ ਮੈਂ ਕਹਾਂ ਮਨਚਾਹੀ ਕਮਾਈ ਕਰਨ ਤੋਂ ਕੋਈ ਨਹੀਂ ਰੋਕ ਸਕਿਆ। ਤਾਂ ਸਿਸਟਮ ਕੀ ਹੈ ਜੀ? ਜਦੋਂ ਅਸੀਂ ਚੀਜ਼ਾਂ ਨਾਲ ਇੱਕ ਦੂਜੇ ਨਾਲ ਲੈਣ ਦੇਣ ਕਰਦੇ ਹਾਂ, ਉਹਨੂੰ ਬਾਰਟਰ ਸਿਸਟਮ ਕਹਿੰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਸਹੋਤਾ ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਪੈਸੇ ਦੇ ਵਿਕਾਸ ਦੀ, ਐਵੋਲੂਸ਼ਨ ਆਫ ਮਨੀ, ਜਾਂ ਆਪਾਂ ਕਹਿ ਲਈਏ ਇਨਸਾਨ ਦੇ ਵਿਕਾਸ ਦੀ ਗੱਲ ਕਰਾਂਗੇ ਅੱਜ। ਜਿਹੜੇ ਬੰਦੇ ਪੈਸੇ ਦੇ ਨਾਲ, ਵਿਕਾਸ ਦੇ ਨਾਲ, ਜਿਨ੍ਹਾਂ ਨੇ ਆਪਣੇ ਦਿਮਾਗ ਦਾ ਵਿਕਾਸ ਕੀਤਾ, ਉਹਨਾਂ ਦੀ ਅੱਜ ਤੱਕ ਦੁਨੀਆ ਦੀ ਕੋਈ ਵੀ ਤਾਕਤ ਉਹਨਾਂ ਨੂੰ ਕਰੋੜਪਤੀ ਬਣਨ ਤੋਂ, ਜਾਂ ਮੈਂ ਕਹਾਂ ਦੌਲਤਮੰਦ ਬਣਨ ਤੋਂ, ਜਾਂ ਮੈਂ ਕਹਾਂ ਮਨਚਾਹੀ ਕਮਾਈ ਕਰਨ ਤੋਂ ਕੋਈ ਨਹੀਂ ਰੋਕ ਸਕਿਆ। ਸੋ ਉਹਦੇ ਲਈ ਅਸੀਂ ਗੱਲ ਕਰਾਂਗੇ ਅੱਜ ਦੁਨੀਆ ਦੇ ਅੰਦਰ ਕਦੋਂ ਤੋਂ ਇਹ ਸਿਸਟਮ ਸ਼ੁਰੂ ਹੋਇਆ, ਅੱਜ ਕਿੱਥੇ ਤੱਕ ਪੈਸੇ ਦਾ ਵਿਕਾਸ ਹੋ ਗਿਆ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਪੁਰਾਣੇ ਸਮੇਂ ਦੀ। ਉਦੋਂ ਕੀ ਸੀਗਾ? ਬਾਰਟਰ ਸਿਸਟਮ ਸੀਗਾ। ਬਾਰਟਰ ਸਿਸਟਮ ਕੀ ਹੈ ਜੀ? ਜਦੋਂ ਅਸੀਂ ਚੀਜ਼ਾਂ ਨਾਲ ਇੱਕ ਦੂਜੇ ਨਾਲ ਲੈਣ ਦੇਣ ਕਰਦੇ ਹਾਂ, ਉਹਨੂੰ ਬਾਰਟਰ ਸਿਸਟਮ ਕਹਿੰਦੇ ਹਾਂ। ਹੁਣ ਉਹ ਜਦੋਂ ਸਿਸਟਮ ਸੀਗਾ, ਉਦੋਂ ਬਹੁਤ ਸਾਰੀਆਂ ਦਿੱਕਤਾਂ ਸੀ। ਉਦੋਂ ਕੀ ਸੀ? ਉਦੋਂ ਇਹ ਸੀ ਗੱਲ ਵੀ ਨੀਡ ਇੱਕ ਦੂਜੇ ਦੀ ਸਾਨੂੰ ਪਤਾ ਹੋਣੀ ਚਾਹੀਦੀ ਸੀ। ਜੇ ਇੱਕ ਕੋਲੇ ਚੀਜ਼ ਵੱਧ ਆ, ਦੂਜੇ ਨੂੰ ਨਹੀਂ ਚਾਹੀਦੀ। ਚੀਜ਼ਾਂ ਦਾ ਲੈਣ ਦੇਣ ਤਾਂ ਕਰਦੇ, ਜੇ ਨੀਡ ਹੋਊ ਫੇਰ ਹੀ ਅਸੀਂ ਕਿਸੇ ਨੂੰ ਦੇਵਾਂਗੇ। ਇਸ ਕਰਕੇ ਉਸ ਸਮੇਂ ਦੇ ਅੰਦਰ ਮਨੁੱਖ ਦਾ ਵਿਕਾਸ ਹੋਇਆ ਥੋੜ੍ਹਾ ਜਿਹਾ ਅੱਗੇ। ਉਹਨਾਂ ਨੇ ਕੀ ਕੀਤਾ? ਇਹ ਚੀਜ਼ ਨੂੰ ਸੋਨੇ ਦੇ ਨਾਲ ਲੈਣ ਲੱਗੇ। ਮਤਲਬ ਕਿਸੇ ਚੀਜ਼ ਨੂੰ ਕੀ ਸੀਗਾ, ਜਦੋਂ ਜ਼ਿਆਦਾ ਚੀਜ਼ ਦੀ ਜ਼ਰੂਰਤ ਹੁੰਦੀ ਸੀ ਤਾਂ ਉਹ ਮੈਂ ਇਹ ਕਹਾਂ ਵੀ ਚੀਜ਼ਾਂ ਦੀਆਂ ਅੱਗੇ ਲੈਣ ਦੇਣ ਦੀਆਂ ਮੰਡੀਆਂ ਬਣ ਗਈਆਂ, ਤਾਂ ਥੋੜ੍ਹਾ ਆਪਾਂ ਨੂੰ ਸੌਖਾ ਹੋ ਜਾਊਗਾ ਸਮਝਣਾ। ਮੰਡੀਆਂ ਬਣੀਆਂ, ਜਦੋਂ ਮੰਡੀਆਂ ਦੇ ਅੰਦਰ ਕੋਈ ਬੰਦਾ ਜਾਂਦਾ ਸੀ, ਜਿਹੜੀ ਚੀਜ਼ ਉਹਦੇ ਉਹਨੂੰ ਇਲਾਕੇ ਦੇ ਅੰਦਰ ਚਾਹੀਦੀ ਹੁੰਦੀ ਸੀ, ਉੱਥੋਂ ਜਾ ਕੇ ਸੋਨਾ ਦੇ ਕੇ ਉਹ ਲੈ ਲੈਂਦਾ ਸੀ। ਹੁਣ ਕੀ ਸੀਗਾ, ਸੋਨੇ ਦੇ ਅੰਦਰ ਵੀ ਬੰਦਾ ਬਹੁਤਾ ਸੋਨਾ ਚੱਕ ਨਹੀਂ ਸਕਦਾ ਸੀਗਾ, ਜਾਂ ਉਹਦੇ ਨਾਲ ਅਸੀਂ ਇੱਕ ਜਿਹੜੀ ਐਕੂਰੇਟ ਉਹਦਾ ਕੋਈ ਭਾਅ ਜਾਂ ਮੁੱਲ ਚੀਜ਼ ਦਾ ਨਿਰਧਾਰਤ ਨਹੀਂ ਕਰ ਸਕਦੇ ਸੀਗੇ। ਫਿਰ ਮਨੁੱਖ ਨੇ ਥੋੜ੍ਹਾ ਜਿਹਾ ਹੋਰ ਵਿਕਾਸ ਜਦੋਂ ਹੋਇਆ, ਮਨੁੱਖ ਦਾ ਵਿਕਾਸ ਅੱਗੇ ਵਧਿਆ, ਦਿਮਾਗ ਨੇ ਕੰਮ ਕੀਤਾ, ਤਾਂ ਉਹਨੇ ਕੀ ਕੀਤਾ? ਸੋਨੇ ਦੇ ਜਾਂ ਸਿੱਕੇ ਕਹਿ ਲਈਏ ਆਪਾਂ, ਧਾਤਾਂ ਦੇ ਸਿੱਕੇ ਬਣਾਉਣੇ ਸ਼ੁਰੂ ਕਰਤੇ। ਹੁਣ ਜਿਹੜੇ ਸਿੱਕੇ ਵੀ ਸੀਗੇ, ਸਿੱਕੇ ਵੀ ਇੰਨੇ ਆਪਾਂ ਜ਼ਿਆਦਾ ਨਹੀਂ ਲਿਜਾ ਸਕਦੇ ਸੀਗੇ, ਕਿਉਂਕਿ ਸਿੱਕਿਆਂ ਦੇ ਵੀ ਕੀ ਸੀਗਾ, ਜਿਹੜੇ ਉਹ ਸਿੱਕੇ ਸੀ ਸਾਰੇ ਥਾਵਾਂ 'ਤੇ ਚੱਲਣੇ ਨਹੀਂ ਸੀ। ਉਹਨੂੰ ਇਹ ਵੀ ਦੇਖਣਾ ਸੀ ਵੀ ਇਹ ਸਿੱਕੇ ਦੀ ਵੈਲਿਊ। ਤੋਂ ਉਹਦੇ ਕਰਕੇ ਰਾਜੇ ਮਹਾਰਾਜਾ ਨੇ ਆਪਣੇ ਇਲਾਕੇ ਦੇ ਹਿਸਾਬ ਨਾਲ, ਆਪਣੀ ਸਲਤਨਤ ਦੇ ਹਿਸਾਬ ਨਾਲ ਸਿੱਕੇ ਬਣਾਏ।
ਸਿੱਕਿਆਂ ਦਾ ਚਲਨ ਹੋਇਆ, ਫਿਰ ਦਿਮਾਗ ਦਾ ਹੋਰ ਥੋੜ੍ਹਾ ਵਿਕਾਸ ਹੋਇਆ, ਇਨਸਾਨ ਦਾ ਪੈਸੇ ਦਾ ਵਿਕਾਸ ਹੋਇਆ, ਆਪਾਂ ਕਹਿ ਸਕਦੇ ਹਾਂ ਇਨਸਾਨੀ ਦਿਮਾਗ ਦਾ ਵਿਕਾਸ ਹੋਇਆ। ਤਾਂ ਕੀ ਹੋਇਆ? ਪੇਪਰ ਮਨੀ, ਪੇਪਰ ਮਨੀ ਆ ਗਈ। ਪੇਪਰ ਮਨੀ ਨਾਲ ਹੁਣ ਕੀ ਸੀਗਾ, ਗੌਰਮੈਂਟ ਦੇ ਅੰਡਰ ਸੀਗੀ ਗੱਲ ਇਹ ਵੀ ਉਹ ਛਾਪ ਸਕਦੀ ਸੀ ਕਿੰਨੇ ਮਰਜ਼ੀ ਨੋਟ। ਫਿਰ ਇੱਕ ਇਹਦਾ ਵੀ ਸਿਸਟਮ ਬਣਾਇਆ ਕੰਟਰੀਆਂ ਨੇ ਆਪਣੇ ਵੀ ਜਿਹਦੇ ਕੋਲੇ ਜਿੰਨਾ ਸੋਨਾ ਆ ਉਹਦੇ ਆਪਾਂ ਹਿਸਾਬ ਨਾਲ ਜਿਹੜਾ ਆ ਪੈਸਾ ਛਾਪ ਸਕਦੇ ਹਾਂ। ਮਤਲਬ ਦੇਸ਼ ਦੇਸ਼ਾਂ ਦੀ ਜਿਹੜੀ ਕਮਾਂ ਪੈਸੇ ਦੀ ਵੈਲਿਊ ਫਿਰ ਇਸ ਕਰਕੇ ਪਈ। ਅੱਜ ਜਿਹੜਾ ਡਾਲਰ ਦਾ ਜਾਂ ਆਪਾਂ ਫਰਕ ਕਹਿ ਲਈਏ, ਪੌਂਡ ਦਾ ਫਰਕ ਕਹਿ ਲਈਏ, ਇੰਡੀਆ ਰੁਪਈਏ ਦਾ ਫਰਕ ਕਹਿ ਲਈਏ, ਉਹਦਾ ਮੇਨ ਕਾਰਨ ਇਹੀ ਆ ਵੀ ਜਿਹੜੇ ਦੇਸ਼ ਕੋਲੇ ਕਿੰਨਾ ਜ਼ਿਆਦਾ ਸੋਨਾ ਹੈਗਾ ਉਨੀ ਉਹਦੀ ਵੈਲਿਊ ਕੀਤਾ। ਹੁਣ ਇੱਥੇ ਤੱਕ ਤਾਂ ਹੋ ਗਿਆ। ਰੁਪਈਆਂ ਨੂੰ ਵੀ ਕੀ ਸੀਗਾ, ਰੁਪਈਆਂ ਨੂੰ ਸਾਨੂੰ ਚੁੱਕ ਕੇ ਲਿਜਾਣਾ ਪੈਂਦਾ ਸੀਗਾ, ਮਤਲਬ ਕਿ ਸਾਨੂੰ ਬੜਾ ਔਖਾ ਸੀ ਬੰਦੇ ਨੂੰ ਜਦੋਂ ਅਸੀਂ ਫੇਸ ਟੂ ਫੇਸ ਮਿਲ ਕੇ ਪੈਸੇ ਦੇ ਸਕਦੇ ਸੀ। ਹੋਰ ਥੋੜ੍ਹਾ ਵਿਕਾਸ ਹੋਇਆ, ਕੀ ਕੀਤਾ? ਇਲੈਕਟ੍ਰੋਨਿਕਸ ਮਨੀ, ਅਸੀਂ ਬੈਠੇ ਬੈਠੇ, ਸੌਰੀ, ਪਲਾਸਟਿਕ ਮਨੀ ਆ ਗਈ, ਕਾਰਡ ਸ਼ੁਰੂ ਹੋ ਗਏ, ਡੈਬਿਟ ਕਾਰਡ, ਕ੍ਰੈਡਿਟ ਕਾਰਡ। ਇਸ ਤੋਂ ਬਾਅਦ ਹੋਰ ਫਿਰ ਵਿਕਾਸ ਹੋਇਆ ਇਨਸਾਨ ਦੇ ਦਿਮਾਗ ਦਾ, ਪੈਸੇ ਦੇ ਦਿਮਾਗ ਦਾ, ਪੈਸੇ ਦਾ ਵਿਕਾਸ ਹੋਇਆ। ਕੀ ਹੋਇਆ ਫਿਰ ਅੱਗੇ ਜਾ ਕੇ? ਥੋੜ੍ਹਾ ਇਲੈਕਟ੍ਰੋਨਿਕ ਮਨੀ ਆਈ, ਅਸੀਂ ਬੈਠੇ ਬਿਠਾਏ ਕਿੱਥੇ ਮਰਜ਼ੀ ਇੱਕ ਦੂਜੇ ਨੂੰ ਪੈਸੇ ਭੇਜ ਸਕਦੇ ਸੀਗੇ। ਇਹਦੇ ਅੰਦਰ ਵੀ ਫਿਰ ਹੋਰ ਥੋੜ੍ਹਾ ਜਿਹਾ ਦਿਮਾਗ ਦਾ ਜਦੋਂ ਵਿਕਾਸ ਹੋਇਆ ਤਾਂ ਦੁਨੀਆ ਦੇ ਮਹਾਨ, ਉਹ ਮੈਂ ਕਹਾਂ ਪਰਸਨੈਲਿਟੀ ਜਾਂ ਮੈਂ ਕਹਾਂ ਇੱਕ ਇਨਸਾਨ, ਜਿਨ੍ਹਾਂ ਨੇ ਦੇਖਿਆ ਵੀ ਜਦੋਂ ਮੈਂ ਕਿਸੇ ਕੰਟਰੀ ਅੰਦਰ ਪੈਸਾ ਚੁੱਕ ਕੇ ਲੈ ਕੇ ਜਾਂਦਾ ਤਾਂ ਮੈਨੂੰ ਜਿਹੜਾ ਪੈਸਾ ਆ ਉਹਨੂੰ ਚੇਂਜ ਕਰਾਉਣਾ ਪੈਂਦਾ ਆ, ਜ਼ਿਆਦਾ ਕੁਆਂਟਿਟੀ ਨਹੀਂ ਚੱਕ ਸਕਦਾ, ਮਤਲਬ ਬਹੁਤ ਸਾਰੀਆਂ ਦਿੱਕਤਾਂ ਸੀਗੀਆਂ ਇਹਦੇ ਅੰਦਰ ਵੀ। ਫਿਰ ਉਹਨੇ ਕੀ ਕੀਤਾ? ਕ੍ਰਿਪਟੋ ਕਰੰਸੀ, ਇੱਕ ਐਸੀ ਕਰੰਸੀ ਬਣਾਈ ਜਿਹੜੀ ਕਿ ਅਸੀਂ ਪੂਰੀ ਦੁਨੀਆ ਦੇ ਅੰਦਰ ਕਿੱਥੇ ਮਰਜ਼ੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠ ਕੇ ਉਹਨੂੰ ਵਰਤ ਸਕਦੇ ਸੀ, ਚਲਾ ਸਕਦੇ ਸੀ। ਕਿਸੇ ਕੰਟਰੀ ਦੇ ਅੰਦਰ ਵੀ ਸਾਨੂੰ ਉਹਨੂੰ ਬਦਲਾਉਣ ਦੀ ਲੋੜ ਨਹੀਂ ਸੀ। ਹੁਣ ਜੇ ਮੈਂ ਕਹਾਂ ਅੱਜ ਕ੍ਰਿਪਟੋ ਕਰੰਸੀ ਇਨਸਾਨ ਦਾ ਵਿਕਾਸ ਇੱਥੇ ਤੱਕ ਪਹੁੰਚ ਗਿਆ, ਪਰ ਮੈਂ ਇੱਥੇ ਮੈਨੂੰ ਬੜਾ ਦੁੱਖ ਵੀ ਹੁੰਦਾ ਗੱਲ ਕਹਿਣ ਲੱਗਿਆ, ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਬਈ ਹਮੇਸ਼ਾ ਜਿਹੜੇ ਭਾਰਤੀ ਹਾਂ ਅਸੀਂ ਵਿਕਾਸ ਤੋਂ ਪਿੱਛੇ ਰਹੇ ਹਾਂ। ਅੱਜ ਦੇਖੋ ਕ੍ਰਿਪਟੋ, ਕ੍ਰਿਪਟੋ ਦੇ ਅੰਦਰ ਸਭ ਤੋਂ ਵੱਡੀ ਜਿਹੜੀ ਗੋਲਡ ਚੀਜ਼ ਆ U S D T, America ਨੇ ਉਹ ਵੀ ਬਣਾਤਾ। ਅਮਰੀਕਾ ਇਸ ਕਰਕੇ ਦੁਨੀਆ ਦੀ ਪਾਵਰ ਆ। ਸੋ ਅੱਜ ਸਾਡੇ ਭਾਰਤੀਆਂ ਨੂੰ ਬਹੁਤਿਆਂ ਨੂੰ, ਮੈਂ ਵੀਹ ਕੁ ਕਰੋੜ ਹੀ ਕਹਿੰਦਾ ਜਾਂ ਡੇਢ ਸੌ ਕਰੋੜ ਦੇ ਵਿੱਚੋਂ ਵੀਹ ਕੁ ਕਰੋੜ ਬੰਦੇ ਆ ਜਿਹੜੇ ਕ੍ਰਿਪਟੋ ਕਰੰਸੀ ਬਾਰੇ ਜਾਣਦੇ ਆ ਜਾਂ ਉਹਦੇ ਨਾਲ ਜੁੜੇ ਹੋਏ ਆ। ਇਹ ਬਹੁਤ ਦੁੱਖ ਦੀ ਗੱਲ ਆ ਕਿਉਂਕਿ ਅਸੀਂ ਬਹੁਤ ਲੇਟ ਆ। ਇਸ ਕੇ ਕਰਕੇ ਹੀ ਅੱਜ ਕ੍ਰਿਪਟੋ ਕਰੰਸੀ ਦਾ ਜਿਹੜਾ ਹੈਗਾ ਭਾਰਤ ਦੇ ਅੰਦਰ ਪ੍ਰਚਲਨ ਬਹੁਤ ਘੱਟ ਆ। ਉਹਦੇ ਲਈ ਮੈਂ thanks ਵੀ ਕਰਦਾ ਇੱਕ ਸਿਸਟਮ ਦਾ ਜਿਹਦਾ ਨਾਮ ਹੈਗਾ ਮੋਵੀਕ੍ਰੈਪ, ਜਿਹਨੇ ਦੁਨੀਆ ਦੇ ਅੰਦਰ ਕ੍ਰਿਪਟੋ ਦਾ ਪੇਟੀਐਮ ਬਣਾਤਾ, ਮਤਲਬ ਐਡਾ ਵੱਡਾ ਵਿਕਾਸ ਕਰਤਾ। ਤੁਹਾਡੇ ਕੋਲ ਇੱਕ ਤਰ੍ਹਾਂ ਦੀ ਨਹੀਂ, ਬਹੁਤ ਤਰ੍ਹਾਂ ਦੀ ਜਿਹੜੀ ਰਜਿਸਟਰਡ ਕ੍ਰਿਪਟੋ ਕਰੰਸੀ ਹੈਗੀ ਆ, ਉਹਨੂੰ ਤੁਸੀਂ ਤੁਹਾਡੇ ਕੋਲੇ ਹੋਣੀ ਚਾਹੀਦੀ ਆ। ਕਿਸੇ ਵੀ ਕੰਟਰੀ ਦੇ ਕਿਊ ਆਰ ਕੋਡ ਦੇ ਰਾਹੀਂ ਤੁਸੀਂ ਪੇ ਕਰ ਸਕਦੇ ਹੋ। ਇਸ ਤਰ੍ਹਾਂ ਜੇ ਆਪਾਂ ਕਹੀਏ ਵਾਟਰ ਸਿਸਟਮ ਤੋਂ ਲੈ ਕੇ ਅੱਜ ਕ੍ਰਿਪਟੋ ਕਰੰਸੀ ਦਾ ਜਿਹੜਾ ਯੁੱਗ ਹੈਗਾ ਜਾਂ ਉਦੋਂ ਵੀ ਅੱਗੇ ਕ੍ਰਿਪਟੋ ਕਰੰਸੀ ਦਾ ਮੈਂ ਕਹਾਂ ਜਿਹੜਾ ਇੱਕ ਇਤਿਹਾਸ ਰਚ ਦਿੱਤਾ ਹੈਗਾ ਕੰਪਨੀ ਨੇ, ਮੋਬੀਕ੍ਰਿਪ ਨੇ, ਤੇ ਸਾਨੂੰ ਇੱਕ ਵਾਲਟ ਬਣਾ ਕੇ ਦੇ ਦਿੱਤਾ ਕ੍ਰਿਪਟੋ ਦਾ। ਅੱਜ ਕ੍ਰਿਪਟੋ ਨੂੰ ਅਸੀਂ ਬੜੇ ਆਸਾਨ ਤਰੀਕੇ ਨਾਲ ਜਿਹੜਾ ਵਰਤ ਕੇ ਆਪਣੀ ਜਿਹੜੀਆਂ ਲੋੜਾਂ ਹੈਗੀਆਂ ਉਹਨਾਂ ਨੂੰ ਪੂਰੀਆਂ ਕਰ ਸਕਦੇ ਹਾਂ, ਜ਼ਰੂਰਤਾਂ ਨੂੰ ਪੂਰੀਆਂ ਕਰ ਸਕਦੇ ਹਾਂ, ਆਪਣੀ ਇੱਕ ਵਧੀਆ ਇਹਦੇ ਨਾਲ ਬਹੁਤ ਅੱਛੀ ਕਮਾਈ ਵੀ ਕਰ ਸਕਦੇ ਹਾਂ। ਆਪਾਂ ਅਗਲੇ ਭਾਗ 'ਚ ਗੱਲ ਕਰਾਂਗੇ ਇਹਦੇ ਕਮਾਈ ਬਾਰੇ।